ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤਾਂ ਪਹਿਲਾਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵੀਡੀਓ ਦੀਵਾਲੀ ਤੋਂ ਪਹਿਲਾਂ ਦੀ ਬਣੀ ਹੋਈ ਸੀ, ਬਟ ਟਾਈਮ ਹੀ ਨਹੀਂ ਲੱਗਿਆ ਸੀ ਕਿ ਵੀਡੀਓ ਆਪਾਂ ਅਪਲੋਡ ਕਰ ਦਈਏ। ਕਾਫੀ ਜ਼ਿਆਦਾ ਬਿਜ਼ੀ ਚੱਲ ਰਹੇ ਸੀ ਤੇ ਫਾਈਨਲੀ ਅੱਜ ਆਪਾਂ ਫ੍ਰੀ ਹੋ ਗਏ ਆ, ਤਾਂ ਸੋਚਿਆ ਕਿ ਤੁਹਾਡੇ ਨਾਲ ਜਿਹੜੀਆਂ ਵੀਡੀਓ ਨੇ ਉਹ ਰੈਗੂਲਰ ਆਪਾਂ ਸ਼ੇਅਰ ਕਰਦੇ ਰਹੀਏ। ਤੇ ਉਮੀਦ ਕਰਦੇ ਹਾਂ ਕਿ ਤੁਹਾਡੀ ਸਭ ਦੀ ਜਿਹੜੀ ਦੀਵਾਲੀ ਉਹ ਬਹੁਤ ਹੀ ਵਧੀਆ ਰਹੀ ਹੋਏਗੀ, ਤੁਸੀਂ ਸਾਰਿਆਂ ਨੇ ਆਪਣੇ ਪਰਿਵਾਰ ਦੇ ਨਾਲ ਬਹੁਤ ਵਧੀਆ ਇੰਜੋਏ ਕੀਤਾ ਹੋਏਗਾ। ਤੇ ਲੋ ਜੀ, ਅੱਜ ਵਾਲੀ ਕਲੈਕਸ਼ਨ ਜਿਹੜੀ ਰਹੇਗੀ ਉਹ ਕੁਝ ਡਿਫਰੈਂਟ ਜਿਹੀ ਰਹੇਗੀ। ਉਹ ਅੱਜ ਆਪਾਂ ਜਿਹੜੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹ ਕਿਸੇ ਭੈਣ ਨੇ ਸਾਡੇ ਤੋਂ ਸੂਟ ਮੰਗਵਾਏ ਆ, ਕਿਉਂਕਿ ਦੇਖੋ ਤੁਸੀਂ ਦੇਖਦੇ ਹੋ ਕਿ ਤੁਸੀਂ ਸਾਡੇ ਤੋਂ ਸਾਰੇ ਸੂਟ ਰੈਡੀ ਕਰਵਾਉਂਦੇ ਹੋ, ਠੀਕ ਹੈ। ਆਪਾਂ ਖੁਦ ਦੇ ਸੂਟ ਜਿਹੜੇ ਕਸਟਮਾਈਜ਼ ਕਰਦੇ ਆ, ਤੁਹਾਡੀ ਚੁਆਇਸ ਦੇ ਅਕੋਰਡਿੰਗ ਵਰਕ, ਤੁਹਾਡੀ ਚੁਆਇਸ ਦੇ ਅਕੋਰਡਿੰਗ ਫੈਬਰਿਕ, ਦੁਪੱਟਾ ਐਂਡ ਸਟਿਚਿੰਗ ਤੱਕ ਦੀ ਅਗਰ ਗੱਲ ਕਰੀਏ ਤਾਂ ਸਾਰਾ ਕੁਝ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੁੰਦਾ। ਕਿਤੇ ਨਾ ਕਿਤੇ ਸਾਡੀ ਮਰਜ਼ੀ ਚੱਲਦੀ ਤਾਂ ਆਪਾਂ ਜ਼ਰੂਰ ਉਹਦੇ ਵਿੱਚ ਜੋ ਸਾਡੀ ਦਿਲ ਕਰਦਾ ਸੀ ਐਡ ਔਨ ਕਰਦੇ ਆ। ਤੇ ਅੱਜ ਭੈਣ ਦੇ ਕਾਫੀ ਸਾਰੇ ਸੂਟ ਬਣ ਕੇ ਗਏ ਸੀ, ਉਹਨਾਂ ਦਾ ਵਿਆਹ ਦਾ ਆਰਡਰ ਸੀ ਤੇ ਕਾਫੀ ਸਾਰੇ ਸੂਟ ਸੀ, ਅਰਾਊਂਡ 25 ਤੋਂ 30 ਸੂਟ ਸੀ ਉਹਨਾਂ ਦੇ ਤੇ ਜੋ ਰੈਡੀ ਹੋਏ ਨੇ। ਤੇ ਉਹਨਾਂ ਨੇ ਕੁਝ ਸੂਟ ਸਾਡੇ ਤੋਂ ਮੰਗਵਾਏ ਸੀ ਐਜ਼ ਏ ਗਿਫਟ ਕਰਨ ਨੂੰ, ਠੀਕ ਹੈ। ਹੁਣ ਤੁਹਾਨੂੰ ਪਤਾ ਹੀ ਕਿ ਵਿਆਹ ਸ਼ਾਦੀਆਂ 'ਚ ਆਪਾਂ ਲੈਣ ਦੇਣ ਵੀ ਨਾਲ ਹੀ ਕਰਦੇ ਆ। ਤੇ ਮੈਂ ਉਹਨਾਂ ਭੈਣਾਂ ਨੂੰ ਦੱਸ ਦੇਣਾ ਚਾਹੁੰਦੀ ਆ, ਜਿਹੜੀਆਂ ਭੈਣਾਂ ਸਾਡੇ ਤੋਂ ਆਰਡਰ ਰੈਡੀ ਕਰਵਾਉਂਦੀਆਂ ਨੇ, ਆਪਣੇ ਲਈ ਸੂਟ ਰੈਡੀ ਕਰਵਾਉਂਦੇ ਨੇ, ਆਪਣੀ ਪੂਰੀ ਫੈਮਿਲੀ ਦੇ ਲਈ, ਆਪਣੇ ਨਣਦਾਂ ਲਈ, ਭਰਜਾਈਆਂ ਲਈ, ਦਰਾਣੀਆਂ ਲਈ, ਜਠਾਣੀਆਂ ਲਈ, ਤਾਂ ਤੁਸੀਂ ਇਸ ਤਰੀਕੇ ਨਾਲ ਸਾਡੇ ਤੋਂ ਸੂਟ ਜਿਹੜੇ ਲੈ ਸਕਦੇ ਹੋ, ਜੋ ਤੁਹਾਡੇ ਬਜਟ ਦੇ ਵਿੱਚ ਵੀ ਰਹਿਣਗੇ, ਠੀਕ ਹੈ। ਔਰ ਤੁਸੀਂ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਜਿਵੇਂ ਆਪਾਂ ਗਿਫਟ ਕਰਨੇ ਹੁੰਦੇ ਆ ਵਿਆਹ ਸ਼ਾਦੀਆਂ ਦੇ ਵਿੱਚ, ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ, ਠੀਕ ਹੈ ਜੀ। ਤੇ ਉਸੇ ਭੈਣ ਦੇ ਸੂਟ ਨੇ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ ਔਰ ਤੁਹਾਨੂੰ ਇੱਕ ਆਈਡੀਆ ਮਿਲ ਜੇ ਕਿ ਆਪਣੇ ਕੋਲ ਇਸ ਤਰ੍ਹਾਂ ਦੇ ਸੂਟ ਵੀ ਜਿਹੜੇ ਮਿਲ ਜਾਂਦੇ ਨੇ, ਠੀਕ ਹੈ ਜੀ। ਲਓ ਜੀ, ਆਪਣਾ ਫਸਟ ਸੂਟ ਰਹੇਗਾ ਇਹ ਵਾਲਾ। ਇਹ ਸ਼ਿਮਰ ਦੇ ਉੱਪਰ ਹੈ ਜੀ, ਫੁੱਲ ਹੈਵੀ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਵਰਕ ਮੈਂ ਅਗਰ ਗੱਲ ਕਰਾਂ ਤਾਂ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ, ਠੀਕ ਹੈ। ਔਰ ਇਹ ਰੈਡੀਮੇਡ ਰਹੇਗਾ, ਅਸੀਂ ਖੁਦ ਕਸਟਮਾਈਜ਼ ਨਹੀਂ ਕੀਤਾ ਹੈਗਾ। ਬਹੁਤ ਸੋਹਣੀ ਇਹਦੀ ਜਿਹੜੀ ਸ਼ੇਡ ਹੈ, ਬਹੁਤ ਸੋਹਣੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਔਰ ਲਾਈਟ ਐਂਡ ਡਾਰਕ the combination ਇਹਦੇ ਵਿੱਚ। ਹੁਣ ਅਗਰ ਸਟਿਚਿੰਗ ਦੀ ਗੱਲ ਕਰੀਏ, ਅਗਰ ਆਪਾਂ ਸਟਿਚਿੰਗ ਕਰਨਾ ਹੁੰਦਾ ਤਾਂ ਅਸੀਂ ਇਸ ਨੂੰ ਥੋੜੀ ਜਿਹੀ ਹਲਕੀ ਡਾਰਕ ਜਿਹੜੀ ਸੀ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਸਟਿਚ ਕਰਨਾ ਸੀ, ਠੀਕ ਹੈ ਜੀ। ਇਸ ਤਰ੍ਹਾਂ ਸ਼ਰਟ ਰਹੇਗੀ ਇਸ ਤਰੀਕੇ ਨਾਲ, ਠੀਕ ਹੈ ਜੀ। ਪਲੇਨ ਜਿਹੜੀ ਉਹ ਬੈਕ ਜਿਹੜੀ ਉਹ ਆਪਣੀ ਪਲੇਨ ਆਏਗੀ ਇਸ ਤਰੀਕੇ ਨਾਲ, ਠੀਕ ਹੈ। ਤੇ ਇਹਦੇ ਨਾਲ ਸ਼ਿਮਰ ਦੀ ਬਾਟਮ ਰਹੇਗੀ, ਠੀਕ ਹੈ। ਨਹੀਂ, ਸ਼ਿਮਰ ਦੀ ਬਾਟਮ, ਸੌਰੀ, ਸਿਲਕ ਦੀ ਜਿਹੜੀ ਬਾਟਮ ਰਹੇਗੀ ਇਸ ਤਰੀਕੇ ਨਾਲ। ਬਹੁਤ ਪਿਆਰੀ ਡੁਪਿਨ ਸਿਲਕ ਦੀ ਇਹਦੇ ਨਾਲ ਬਾਟਮ ਹੈ। ਇਸ ਤਰ੍ਹਾਂ ਸ਼ਰਟ ਦਾ ਜਿਹੜਾ ਫਰੰਟ ਹੈ ਉਹ ਸਾਰਾ ਹੈਵੀ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਸੀਂ ਸ਼ਰਾਰਾ ਬਣਾ ਸਕਦੇ ਹੋ, ਠੀਕ ਹੈ, ਪਲਾਜ਼ੋ ਬਣਾ ਸਕਦੇ ਹੋ, ਟਰਾਊਜ਼ਰ ਬਣਾ ਸਕਦੇ ਹੋ, ਜੋ ਤੁਹਾਡਾ ਦਿਲ ਕਰ ਰਿਹਾ ਤੁਸੀਂ ਬਣਾ ਸਕਦੇ ਹੋ। ਆਪਾਂ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਕਰ ਦਾਂਗੇ, ਅਗਰ ਸੇਮ ਆਪਣੇ ਕੋਲ ਹੋਏ ਤਾਂ ਆਪਾਂ ਤੁਹਾਨੂੰ ਜ਼ਰੂਰ ਦਵਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਦੁਪੱਟਾ ਰਹੇਗਾ, ਬਹੁਤ ਸੋਹਣਾ ਦੁਪੱਟੇ ਦੇ ਉੱਪਰ ਵਰਕ ਹੈ, ਦੋਨੋਂ ਸਾਈਡ ਦੁਪੱਟੇ ਦੇ ਵਰਕ ਰਹੇਗਾ ਇਸ ਤਰੀਕੇ ਨਾਲ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਲੈਸ ਜਿਹੜੀ ਦੁਪੱਟੇ ਤੇ ਲੱਗੀ ਹੋਈ ਹੈ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ।
ਲਓ ਜੀ, ਕਲਰ ਬਹੁਤ ਪਿਆਰਾ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਵਿਦਆਊਟ ਸਟਿਚਿੰਗ ਵਿਦ ਦੁਪੱਟਾ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਹੈਵੀ ਸ਼ਰਟ ਹੈ, ਤੁਸੀਂ ਦੇਖ ਸਕਦੇ ਹੋ। ਔਰ ਪਲੇਨ ਇਹਦੇ ਨਾਲ ਬਾਟਮ ਹੈ, ਡੂਪਿਨ ਸਿਲਕ ਦੀ ਬਾਟਮ ਰਹੇਗੀ। ਫਾਈਨ ਕੁਆਲਿਟੀ ਦਾ ਇਹ ਫੈਬਰਿਕ ਹੈ, ਕੋਈ ਹਲਕੀ ਕੁਆਲਿਟੀ ਨਹੀਂ ਹੈਗੀ, ਠੀਕ ਹੈ ਜੀ। ਬਿਲਕੁਲ ਲਾਈਟ ਵੇਟ ਸ਼ਿਮਰ ਹੈ, ਕਿਸੇ ਤਰ੍ਹਾਂ ਦੀ ਤੁਹਾਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਜਿਹੜੀ ਨਹੀਂ ਹੋਏਗੀ, ਠੀਕ ਹੈ। ਲਓ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ। ਔਰ ਅਗਰ ਮੈਂ ਗੱਲ ਕਰਾਂ ਤੇ ਅੱਜ ਦੇ ਟਾਈਮ ਵਿੱਚ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਇਹਨਾਂ ਦਾ, ਹਨਾ। ਕਲਰ ਬਹੁਤ ਸੋਹਣੇ ਲਾਈਟ ਜਿਹੇ ਕਲਰ ਨੇ ਔਰ ਕਾਫੀ ਸੂਟ ਜਿਹੜੇ ਉਹਨਾਂ ਨੇ ਸਾਡੇ ਤੋਂ ਲਏ ਨੇ, ਜਿੰਨੇ ਕੁ ਮੈਂ ਪੈਕ ਨਹੀਂ ਕੀਤੇ ਓਨੇ ਕੁ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਈਏ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਬਹੁਤ ਸੋਹਣਾ ਸ਼ਰਟ ਦੇ ਉੱਪਰ ਵਰਕ ਰਹੇਗਾ ਔਰ ਇਹ ਕਰੇਪ ਦੇ ਉੱਪਰ ਬਣਿਆ ਹੋਇਆ। ਬਹੁਤ ਫਾਈਨ ਕੁਆਲਿਟੀ ਦੀ ਕਰੇਪ ਹੈ ਜੀ ਇਹ ਵਾਲੀ, ਕੋਈ ਹਲਕੀ ਫੁਲਕੀ ਕੁਆਲਿਟੀ ਨਹੀਂ ਹੈਗੀ, ਬਿਲਕੁਲ ਪਿਓਰ ਦੀ ਕਰੇਪ ਹੈ ਜੀ ਇਹ ਵਾਲੀ। ਇਸ ਤਰੀਕੇ ਨਾਲ ਉੱਪਰ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਫਰੰਟ ਤੇ ਵੀ ਇਸ ਤਰ੍ਹਾਂ ਵਰਕ ਰਹੇਗਾ ਔਰ ਇਸ ਤਰ੍ਹਾਂ ਬੈਕ ਦੇ ਉੱਪਰ ਵੀ ਵਰਕ ਰਹੇਗਾ, ਠੀਕ ਹੈ। ਇਹ ਰਹੇਗੀ ਜੀ ਤੁਹਾਡੀ ਸ਼ਰਟ ਇਸ ਤਰੀਕੇ ਨਾਲ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਅਗਰ ਤੁਸੀਂ ਵਰਕ ਵਗੈਰਾ ਸੂਟ ਨਹੀਂ ਲਾਈਕ ਕਰਦੇ, ਥੋੜਾ ਲਾਈਟ ਲਾਈਕ ਕਰਦੇ, ਤੁਸੀਂ ਇਸ ਤਰੀਕੇ ਨਾਲ ਸਾਡੇ ਤੋਂ ਸੂਟ ਜਿਹੜੇ ਲੈ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਰਹੇਗੀ ਨਾਲ ਕਰੇਪ ਦੀ ਬਾਟਮ, ਪਲੇਨ ਬਾਟਮ ਰਹੇਗੀ। ਬਹੁਤ ਹੀ ਸੋਹਣੀ ਇਹਦੇ ਨਾਲ ਪਲੇਨ ਬਾਟਮ ਜਿਹੜੀ ਲੱਗਦੀ ਹੈ। ਅਗਰ ਆਪਾਂ ਫੁੱਲ ਜਿਹੜਾ ਸੂਟ ਇਹਦਾ ਆਲ ਓਵਰ ਕਰਦੇ ਤਾਂ ਜ਼ਿਆਦਾ ਵਧੀਆ ਨਹੀਂ ਲੱਗਣਾ ਹੈਗਾ। ਪਲੇਨ ਬਾਟਮ ਦੇ ਨਾਲ ਬਹੁਤ ਸੋਹਣਾ ਲੱਗਦਾ ਸੂਟ ਜੀ, ਠੀਕ ਹੈ। ਔਰ ਇਸ ਤਰ੍ਹਾਂ ਰਹੇਗਾ, ਸੈਮੀ ਚਨੌਨ ਦਾ ਦੁਪੱਟਾ ਰਹੇਗਾ ਇਹਦੇ ਨਾਲ। ਦੁਪੱਟਾ ਕੋਈ ਵੀ ਇਦਾਂ ਨਹੀਂ ਆਪਾਂ ਕਹਿ ਸਕਦੇ ਕਿ ਬਹੁਤ ਹਲਕੀ ਕੁਆਲਿਟੀ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਦੁਪੱਟੇ ਉੱਪਰ ਇਸ ਤਰੀਕੇ ਨਾਲ ਵਰਕ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਸਿੱਪੀ ਦਾ ਕੰਮ ਰਹੇਗਾ, ਜਰੀ ਦਾ ਕੰਮ ਰਹੇਗਾ। ਇਸ ਤਰ੍ਹਾਂ ਫੋਰ ਸਾਈਡ ਇਸ ਤਰੀਕੇ ਨਾਲ ਲੈਸ ਜਿਹੜੀ ਲੱਗੀ ਹੋਏਗੀ। ਹਾਂ, ਇੱਕ ਗੱਲ ਹੋਰ, ਅਗਰ ਭੈਣੋ ਤੁਸੀਂ ਸਾਡੇ ਤੋਂ ਲੈਣਾ ਚਾਹੁੰਦੇ ਸੂਟ, ਸਿਲਾਈ ਵੀ ਕਰਵਾਉਣਾ ਚਾਹੁੰਦੇ ਤੇ ਸਿਲਾਈ ਵੀ ਹੋ ਜਾਣਗੇ, ਠੀਕ ਹੈ। ਜਿਵੇਂ ਤੁਸੀਂ ਕੁਝ ਤੁਸੀਂ ਆਪਣੇ ਅਕੋਰਡਿੰਗ ਤੁਸੀਂ ਡਿਜ਼ਾਈਨ ਕਰਵਾ ਲਏ, ਕੁਝ ਤਾਂ ਆਪਾਂ ਕਹਿੰਦੇ ਕਿ ਸਾਨੂੰ ਥੋੜਾ ਜਿਹਾ ਰੇਂਜ ਦੇ ਵਿੱਚ ਨਾਰਮਲ ਵੀ ਹੋ ਜਾਣ ਔਰ ਵਰਕ ਵੀ ਨਾ ਹੋਵੇ, ਇਦਾਂ ਦੇ ਸੂਟ ਵੀ ਤੁਸੀਂ ਸਾਡੇ ਤੋਂ ਸਿਲਾਈ ਕਰਵਾ ਸਕਦੇ ਹੋ। ਅਗਰ ਆਪਾਂ ਸਿਲਾਈ ਕਰਾਂਗੇ ਤਾਂ ਆਪਾਂ ਇਹ ਜਿਹੜੀ ਲੈਸ਼ ਹੈ ਇਹਨੂੰ ਕੱਢ ਕੇ ਤੇ ਆਪਾਂ ਫਿਨਿਸ਼ਿੰਗ ਪੱਟੀ ਵਗੈਰਾ ਲਗਾ ਕੇ ਸੂਟ ਦੁਪੱਟਾ ਜਿਹੜਾ ਰੈਡੀ ਕਰਕੇ ਦਵਾਂਗੇ ਤੁਹਾਨੂੰ, ਠੀਕ ਹੈ ਜੀ। ਲਓ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈ। ਸਕਰੀਨ ਦੇ ਉੱਪਰ ਜਿਹੜਾ ਪ੍ਰਾਈਸ ਹੋ ਰਿਹਾ, ਵਿਦਆਊਟ ਸਟਿਚਿੰਗ ਹੋ ਰਿਹਾ। ਅਗਰ ਦੁਪੱਟਾ ਨਾਲ ਹੈ ਤਾਂ ਵਿਦ ਦੁਪੱਟਾ ਜਿਹੜਾ ਪ੍ਰਾਈਸ ਆਪਾਂ ਤੁਹਾਨੂੰ ਦੇ ਰਹੇ ਹਾਂ। ਕਲਰ ਇੱਕ ਵਾਰੀ ਫਿਰ ਤੋਂ ਚੈੱਕ ਕਰ ਲਓ, ਠੀਕ ਹੈ। ਤੇ ਇਸ ਤਰ੍ਹਾਂ ਇਹ ਤੁਹਾਨੂੰ ਦੱਸਿਆ ਵੀ ਕਰੇਪ ਦੇ ਉੱਪਰ ਇਹ ਬਣਿਆ ਹੋਇਆ। ਭੈਣ ਨੇ ਤੁਹਾਨੂੰ ਦੱਸਿਆ ਕਿ ਅੱਗੇ ਗਿਫਟ ਕਰਨੇ ਸੀ ਤੇ ਇਸ ਤਰੀਕੇ ਨਾਲ ਉਹਨਾਂ ਨੇ ਸਾਡੇ ਤੋਂ ਇਹ ਵਾਲੇ ਸੂਟ ਜਿਹੜੇ ਮੰਗਵਾਏ ਨੇ, ਕਾਫੀ ਸਾਰੇ ਸੂਟ ਮੰਗਵਾਏ ਨੇ ਜੀ। ਅਰਾਊਂਡ ਉਹਨਾਂ ਦੇ ਮਤਲਬ 50 ਤੋਂ 60 ਸੂਟ ਜਾਣੇ ਨੇ ਜੀ। ਉਹਨਾਂ ਦੇ ਵਿੱਚੋਂ 30 ਸੂਟ ਤਾਂ ਉਹਨਾਂ ਦੇ ਵਰਕ ਵਾਲੇ ਨੇ, ਬਾਕੀ ਜਿਹੜੇ ਸਾਰੇ ਸੂਟ ਉਹਨਾਂ ਨੇ ਇਸ ਤਰ੍ਹਾਂ ਦੇਣ ਲੈਣ ਵਾਸਤੇ ਮੰਗਵਾਏ ਨੇ। ਔਰ ਸੂਟ ਵੀ ਇੰਨੇ ਸੋਹਣੇ ਨੇ ਜੀ, ਵਰਕ ਬਹੁਤ ਪਿਆਰਾ ਹੋਇਆ ਹੋਇਆ। ਇਸ ਤਰੀਕੇ ਨਾਲ ਦੇਖੋ, ਬਹੁਤ ਹੀ ਪਿਆਰਾ ਸੂਟ ਹੈ ਜੀ ਇਹ। ਇਹ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ। ਤੁਸੀਂ ਵਰਕ ਚੈੱਕ ਕਰੋ, ਨੈਕ ਚੈੱਕ ਕਰੋ, ਇਸ ਤਰੀਕੇ ਨਾਲ ਨੈਕ ਰਹੇਗਾ। ਇਹ ਫਰੰਟ ਸਾਈਡ ਰਹੇਗੀ, ਤੁਸੀਂ ਦੇਖ ਸਕਦੇ ਹੋ, ਔਰ ਇਸੇ ਤਰੀਕੇ ਨਾਲ ਹੀ ਆਪਣੀ ਬੈਕ ਸਾਈਡ ਦੇ ਉੱਪਰ ਵਰਕ ਰਹੇਗਾ, ਠੀਕ ਹੈ ਜੀ। ਬੈਕ ਸਾਈਡ ਦੇ ਉੱਪਰ ਕੋਈ ਸਿੱਪੀ ਵਗੈਰਾ ਐਡ ਨਹੀਂ ਹੋਈ ਹੈਗੀ, ਬਟ ਬੈਕ ਦੇ ਉੱਪਰ ਵੀ ਵਰਕ ਰਹੇਗਾ। ਬਹੁਤ ਹੀ ਪਿਆਰਾ ਸੂਟ ਬਣੇਗਾ ਜੀ ਇਹ ਵਾਲਾ, ਬਹੁਤ ਸੋਹਣਾ ਕਲਰ ਹੈ ਜੀ। ਮੈਂ ਨੀਚੇ ਤੁਹਾਨੂੰ ਇਹਦਾ ਨਾ ਸਲਵਾਰ ਦਾ ਫੈਬਰਿਕ ਰੱਖ ਕੇ ਦਿਖਾਉਣੀ ਆ, ਕਿਉਂਕਿ ਤੁਹਾਨੂੰ ਇਹਦਾ ਜਿਹੜਾ ਵਰਕ ਹੈ ਉਹ ਪ੍ਰੋਪਰ ਤਰੀਕੇ ਨਾਲ ਪਤਾ ਲੱਗ ਸਕੇ, ਠੀਕ ਹੈ ਜੀ। ਇਹ ਬਾਟਮ ਰਹੇਗੀ ਇਹਦੀ, ਬਾਟਮ ਦੇ ਉੱਪਰ ਵੀ ਵਰਕ ਰਹੇਗਾ। ਸਟ੍ਰੇਟ ਬਾਟਮ ਬਣਾਓ, ਟਰਾਊਜ਼ਰ ਬਣਾਓ, ਠੀਕ ਹੈ। ਦੂਸਰੀ ਕੁੰਦਿਆਂ ਵਾਲੀ ਸਲਵਾਰ ਤੁਸੀਂ ਲਾਈਕ ਕਰਦੇ, ਤੁਸੀਂ ਉਹ ਵੀ ਬਣਾ ਸਕਦੇ ਹੋ। ਔਰ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਮੈਨੂੰ ਪਰਸਨਲੀ ਵੀ ਇਹ ਸੂਟ ਬਹੁਤ ਸੋਹਣਾ ਲੱਗਿਆ। ਔਰ ਮੇਨ ਗੱਲ ਇਹ ਹੈ ਕਿ ਬਹੁਤ ਸੋਹਣੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ। ਦੇਖੋ ਜੀ, ਇਸ ਤਰੀਕੇ ਨਾਲ ਫਰੰਟ ਤੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਨਲਕੀ ਲੱਗੀ, ਸਿੱਪੀ ਲੱਗੀ ਹੋਈ ਐਂਡ ਮੋਤੀ ਆਪਾਂ ਨੇ ਐਡ ਕੀਤਾ ਹੋਇਆ, ਸੌਰੀ ਆਪਾਂ ਨਹੀਂ ਐਡ ਕੀਤਾ, ਇਹ ਰੈਡੀਮੇਡ ਸੂਟ ਨੇ ਜੀ ਸ਼ਾਪ ਵਾਲੇ, ਠੀਕ ਹੈ। ਔਰ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਕੰਮ ਜਿਹੜਾ ਕੀਤਾ ਹੋਇਆ, ਔਰ ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਹੈਵੀ ਵਰਕ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਾਟਮ ਦੇ ਉੱਪਰ ਆਪਾਂ ਤੁਹਾਨੂੰ ਵਰਕ ਦਿਖਾ ਦਿੱਤਾ ਹੈ ਕਿ ਇਸ ਤਰੀਕੇ ਨਾਲ ਆਪਣੀ ਬਾਟਮ ਦੇ ਉੱਪਰ ਵਰਕ ਹੈ, ਠੀਕ ਹੈ। ਔਰਗੈਂਜ਼ਾ ਦੀ ਸ਼ਰਟ ਰਹੇਗੀ, ਠੀਕ ਹੈ, ਨਾਲ ਆਪਣੀ ਸਿਲਕ ਦੀ ਜਿਹੜੀ ਬਾਟਮ ਰਹੇਗੀ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ, ਬੜਾ ਹੀ ਪਿਆਰਾ ਜਿਹਾ ਕਲਰ ਹੈ, ਜੈਂਟਲੀ ਜਿਹਾ ਤੁਹਾਡਾ ਪੀਸ ਇਹ ਰੈਡੀ ਹੋਏਗਾ। ਟਰਾਊਜ਼ਰ ਨਾਲ ਬਣਾਓ, ਬਹੁਤ ਸੋਹਣਾ ਲੱਗੇਗਾ। ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸੇਮ ਪੀਸ ਸਾਡੇ ਕੋਲੋਂ ਤੁਹਾਨੂੰ ਮਿਲ ਜਾਏਗਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਰਹੇਗਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਜੀ ਨਾਲ, ਇਸ ਤਰੀਕੇ ਨਾਲ ਦੇਖੋ, ਠੀਕ ਹੈ। ਸੌਰੀ, ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਦੁਪੱਟਾ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਇਸ ਤਰੀਕੇ ਨਾਲ, ਬਹੁਤ ਸੋਹਣੀ ਲੇਸਿਸ ਲਗਾ ਕੇ ਆਪਾਂ ਤਿੰਨ ਤਰ੍ਹਾਂ ਤਿੰਨ ਲਾਈਨਾਂ ਦੇ ਕੇ ਇਸ ਤਰ੍ਹਾਂ ਬਹੁਤ ਸੋਹਣੀ ਲੇਸ ਆਪਾਂ ਦਿੱਤੀ ਹੋਈ ਦੁਪੱਟੇ ਨੂੰ। ਇਹ ਗਰਲਿਸ਼ ਸੂਟ ਵੀ ਬਣ ਸਕਦਾ ਐਂਡ ਸੋਬਰ ਸਮਾਰਟ ਜਿਹਾ ਸੂਟ ਵੀ ਇਹ ਬਣ ਸਕਦਾ, ਠੀਕ ਹੈ ਜੀ। ਦੁਪੱਟਾ ਪੂਰਾ ਤੁਹਾਨੂੰ ਖੁੱਲਾ ਡੁੱਲਾ ਮਿਲੇਗਾ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਜੀ, ਠੀਕ ਹੈ। ਹਾਂ, ਅਗਰ ਥੋੜਾ ਜਿਹਾ ਥੋੜੀ ਜਾਂ ਆਪਾਂ ਕਹਾਂ ਵੀ ਮੈਂ ਯੰਗ ਏਜ ਦੀਆਂ ਭੈਣਾਂ ਨੇ ਸੂਟ ਲੈਣਾ, ਤਾਂ ਤੁਸੀਂ ਆਰਾਮ ਨਾਲ ਦੁਪੱਟਾ ਬਣਾ ਸਕਦੇ ਹੋ, ਬਹੁਤ ਸੋਹਣੀ ਲੁੱਕ ਆਏਗੀ, ਠੀਕ ਹੈ। ਅਗਰ ਮੈਂ ਕਹਾਂ ਵੀ ਜਿਹੜੀਆਂ ਭੈਣਾਂ ਬਿਲਕੁਲ ਪਿਓਰ ਕਮਲ ਲਾਈਕ ਕਰਦੀਆਂ ਨੇ, ਅਗਰ ਤੁਹਾਨੂੰ ਇਹ ਸੂਟ ਪਸੰਦ ਆ, ਤੁਸੀਂ ਪਿਓਰ ਕਮਲ ਦਾ ਦੁਪੱਟਾ ਇਹਦੇ ਨਾਲ ਰੈਡੀ ਕਰਵਾ ਸਕਦੇ ਹੋ। ਇਹ ਦੁਪੱਟਾ ਆਪਾਂ ਸਕਿਪ ਕਰ ਦਾਂਗੇ, ਠੀਕ ਹੈ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ, ਚੈੱਕ ਕਰੋ, ਬਹੁਤ ਸੋਹਣਾ ਕਲਰ। ਇਸ ਤਰ੍ਹਾਂ ਦੇ ਅੱਜਕੱਲ ਲਾਈਟ ਜਿਹੜੇ ਕਲਰ ਸ਼ੇਡ ਨੇ ਬਹੁਤ ਪਿਆਰੇ ਲੱਗਦੇ ਨੇ, ਔਰ ਲਾਈਟ ਕਲਰ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੀ। ਲਓ ਜੀ, ਇਹਨਾਂ ਤੋਂ ਇਲਾਵਾ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਤੁਸੀਂ ਉਹ ਵੀ ਡਿਜ਼ਾਈਨ ਕਰਵਾ ਸਕਦੇ ਹੋ। ਇਹ ਤਾਂ ਮੇਰਾ ਸ਼ੇਅਰ ਕਰਨ ਦਾ ਮਤਲਬ ਇਹ ਸੀ ਕਿ ਕਾਫੀ ਭੈਣਾਂ ਸਾਨੂੰ ਮੈਸੇਜ ਆ ਜਾਂਦੇ ਨੇ ਕਿ ਅਸੀਂ ਤੁਹਾਡੇ ਕੋਲ ਥੋੜੇ ਜਿਹੇ ਅਗਰ ਰੈਡੀਮੇਡ ਸੂਟ ਮੰਗਵਾਉਣੇ ਹੋਣ ਤਾਂ ਤੁਸੀਂ ਸਾਨੂੰ ਭੇਜ ਸਕਦੇ ਹੋ। ਬਿਲਕੁਲ ਭੈਣੋ, ਸਾਡਾ ਕੰਮ ਸੂਟਾਂ ਦਾ, ਤਾਂ ਤੁਸੀਂ ਜਿਵੇਂ ਦੀ ਵੀ ਚੀਜ਼ ਮੰਗੋਗੇ ਆਪਾਂ ਤੁਹਾਨੂੰ ਜ਼ਰੂਰ ਪ੍ਰੋਵਾਈਡ ਕਰਾਵਾਂਗੇ, ਠੀਕ ਹੈ ਜੀ। ਲਓ ਜੀ, ਇਹਦੇ ਉੱਪਰ ਕੰਮ ਚੈੱਕ ਕਰੋ, ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੈ। ਇਸ ਤਰੀਕੇ ਨਾਲ ਮੈਂ ਤੁਹਾਨੂੰ ਦਿਖਾਉਣੀ ਆ, ਜੀ, ਪਹਿਲਾਂ ਤਾਂ ਤੁਸੀਂ ਵਰਕ ਚੈੱਕ ਕਰੋ। ਇਦਾਂ ਨਹੀਂ ਹੈਗਾ ਕਿ ਅਗਰ ਤੁਸੀਂ ਸਾਡੇ ਤੋਂ ਸੂਟ ਮੰਗਵਾ ਰਹੇ ਹੋ ਤਾਂ ਆਪਾਂ ਤੁਹਾਨੂੰ ਬਹੁਤ ਰਫਲੀ ਜਿਹੇ ਸੂਟ ਭੇਜਣੇ ਨੇ, ਨਹੀਂ ਜੀ। ਤੇ ਬਾਕੀ ਕਹਿੰਦੇ ਨੇ ਜਿੰਨਾ ਗੁੜ ਪਾਓ ਓਨਾ ਮਿੱਠਾ। ਜਿਵੇਂ ਤੁਸੀਂ ਪੈਸੇ ਲਗਾਓਗੇ, ਉਸੇ ਅਕੋਰਡਿੰਗ ਤੁਹਾਨੂੰ ਚੀਜ਼ ਮਿਲੇਗੀ। ਇਹ ਸ਼ਾਪ ਵਾਲਾ ਸੂਟ ਹੈ, ਬਟ ਬਿਲਕੁਲ ਵੀ ਨਹੀਂ ਲੱਗ ਰਿਹਾ ਕਿ ਇਹ ਸ਼ਾਪ ਵਾਲਾ ਸੂਟ ਹੈ, ਠੀਕ ਹੈ ਜੀ। ਇਹ ਗਲਾਸ ਟਿਸ਼ੂ ਦੇ ਉੱਪਰ ਬਣਿਆ ਹੋਇਆ। ਗਲਾਸ ਫੈਬਰਿਕ ਅੱਜਕੱਲ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ। ਤੇ ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ, ਠੀਕ ਹੈ। ਕਾਫੀ ਹੈਵੀ ਆਪਣੇ ਘੇਰੇ ਦੇ ਉੱਪਰ ਵਰਕ ਹੈ, ਠੀਕ ਹੈ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰੀਕੇ ਨਾਲ ਵਰਕ ਰਹੇਗਾ, ਠੀਕ ਹੈ ਜੀ। ਦੇਖੋ, ਪੂਰੀ ਸ਼ਰਟ ਦੇ ਤੁਸੀਂ ਦੇਖ ਸਕਦੇ ਹੋ, ਕਟਦਾਣੇ ਨਾਲ, ਮੋਤੀ ਨਾਲ, ਸਿੱਪੀ ਨਾਲ ਕੰਮ ਹੋਇਆ ਹੋਇਆ। ਬਹੁਤ ਪਿਆਰਾ ਸੂਟ ਹੈ ਜੀ ਇਹ ਵਾਲਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਇਹ ਵਾਲਾ ਵੀ, ਠੀਕ ਹੈ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ। ਗਲਾਸ ਫੈਬਰਿਕ ਦੇ ਉੱਪਰ ਬਣਿਆ ਹੋਇਆ ਔਰ ਨਾਲ ਜਿਹੜੀ ਬਾਟਮ ਰਹੇਗੀ ਉਹ ਕਰੇਪ ਦੀ ਰਹੇਗੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਸ਼ੇਡ ਉਹਨਾਂ ਨੇ ਪਸੰਦ ਕੀਤੇ ਨੇ, ਠੀਕ ਹੈ। ਆਪਾਂ ਉਹਨਾਂ ਨੂੰ ਪਿਕਚਰ ਸ਼ੇਅਰ ਕਰ ਦਿੱਤੀਆਂ ਸੀ, ਪ੍ਰਾਈਸ ਉਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਕਿ ਸਾਡਾ ਬਜਟ ਜਿਹੜਾ ਇੰਨਾ ਕੁ ਅਮਨ ਆਪਾਂ ਰੱਖਣਾ, ਤੇ ਆਪਾਂ ਨੇ ਉਹਨਾਂ ਦੇ ਬਜਟ ਦੇ ਵਿੱਚ ਹੀ ਆਪਾਂ ਨੂੰ ਜਿਹੜੇ ਆਪਾਂ ਨੇ ਉਹਨਾਂ ਨੂੰ ਸੂਟ ਨੇ ਉਹ ਭੇਜੇ ਨੇ, ਠੀਕ ਹੈ ਜੀ। ਕਰੇਪ ਦੀ ਬਾਟਮ ਰਹੇਗੀ, ਹੈਵੀ ਸ਼ਰਟ ਰਹੇਗੀ, ਬਿਲਕੁਲ ਜਿਹੜਾ ਵਰਕ ਹੈ ਨੀਟ ਐਂਡ ਕਲੀਨ ਤੁਹਾਨੂੰ ਮਿਲੇਗਾ, ਠੀਕ ਹੈ। ਤੁਸੀਂ ਕਾਫੀ ਦੇਖਿਆ ਹੋਣਾ ਕਿ ਜਿਹੜੇ ਸ਼ਾਪ ਵਾਲੇ ਸੂਟ ਉਹਨਾਂ ਦੇ ਉੱਪਰ ਇੰਨਾ ਕਦੀ ਵਰਕ ਜਿਹੜਾ ਨੀਟ ਨਹੀਂ ਹੁੰਦਾ ਹੈਗਾ, ਬਟ ਅਸੀਂ ਜਿੰਨਾ ਵੀ ਰੈਡੀਮੇਡ ਸੂਟ ਨਾਲ ਭੇਜਦੇ ਆ ਭੈਣਾਂ ਨੂੰ, ਠੀਕ ਹੈ, ਤੇ ਉਹਨਾਂ ਦੇ ਉੱਪਰ ਵਰਕ ਜਿਹੜਾ ਬਹੁਤ ਜ਼ਿਆਦਾ ਕਲੀਨ ਹੁੰਦਾ ਜੀ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਦੁਪੱਟਾ। ਦੁਪੱਟਾ ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਹੈ ਜੀ, ਠੀਕ ਹੈ। ਬਹੁਤ ਸੋਹਣੀ ਪ੍ਰਾਈਸ ਦੇ ਵਿੱਚ ਨੇ ਸੂਟ, ਬਹੁਤ ਪਿਆਰੇ ਨੇ, ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਇਸ ਤਰੀਕੇ ਨਾਲ ਆਪਣਾ ਦੁਪੱਟਾ ਰਹੇਗਾ। ਇੱਕ ਇੱਕ ਚੀਜ਼ ਬਿਲਕੁਲ ਨੇੜੇ ਤੋਂ ਚੈੱਕ ਕਰੋ, ਠੀਕ ਹੈ। ਔਰ ਆਪਾਂ ਤੁਹਾਡੇ ਨਾਲ ਕੋਈ ਵੀ ਤੁਹਾਨੂੰ ਧੋਖੇ 'ਚ ਨਹੀਂ ਰੱਖ ਰਹੇ ਹੈਗੇ, ਤੁਹਾਨੂੰ ਦੱਸ ਕੇ ਇਹ ਵਾਲੇ ਸੂਟ ਦਿਖਾ ਰਹੇ ਹਾਂ ਵੀ ਇਹ ਸੂਟ ਜਿਹੜੇ ਨੇ ਸ਼ਾਪ ਵਾਲੇ ਨੇ, ਠੀਕ ਹੈ। ਬਟ ਇਹਨਾਂ ਦਾ ਜਿਹੜਾ ਸਟਾਈਲ ਹੈ ਬਿਲਕੁਲ ਬੁਟੀਕ ਸਟਾਈਲ ਹੈ ਜੀ, ਠੀਕ ਹੈ। ਤੁਸੀਂ ਇਹ ਕੰਮ ਚੈੱਕ ਕਰੋ। ਦੁਪੱਟੇ ਤੇ ਇਸ ਤਰ੍ਹਾਂ ਤੁਹਾਨੂੰ ਫੋਰ ਸਾਈਡ ਜਿਹੜੇ ਫਲਾਵਰ ਮਿਲਣਗੇ, ਦੁਪੱਟੇ ਦੇ ਉੱਪਰ ਕੱਟ ਵਰਕ ਮਿਲੇਗਾ ਤੁਹਾਨੂੰ। ਬੜਾ ਹੀ ਪਿਆਰਾ ਜਿਹਾ ਕਲਰ ਹੈ, ਬਿਲਕੁਲ ਨਿਊ ਸ਼ੇਡ ਹੈ ਜੀ, ਠੀਕ ਹੈ। ਇਸ ਤਰੀਕੇ ਨਾਲ, ਇਸ ਤਰੀਕੇ ਨਾਲ, ਠੀਕ ਹੈ। ਔਰ ਨਾ ਹੀ ਅੱਜ ਤੱਕ ਧੋਖੇ ਵਿੱਚ ਰੱਖਿਆ ਕਿਸੇ ਨੂੰ ਔਰ ਨਾ ਹੀ ਆਪਾਂ ਰੱਖਾਂਗੇ, ਕਿਉਂਕਿ ਆਪਾਂ ਹਮੇਸ਼ਾ ਹੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਠੀਕ ਹੈ, ਤੇ ਅੱਗੇ ਵੀ ਕਰਦੇ ਰਹਾਂਗੇ, ਠੀਕ ਹੈ ਜੀ। ਥੋੜਾ ਬਹੁਤ ਆਰਡਰ ਲੇਟ ਹੋ ਜਾਂਦਾ ਕਈ ਵਾਰ, ਤੁਹਾਨੂੰ ਪਤਾ ਹੈ ਕਿ ਕਾਫੀ ਜ਼ਿਆਦਾ ਰਸ਼ ਹੈ ਕੰਮ ਦਾ, ਔਰ ਜਰਮਨ ਆਉਣ ਜਾਣ ਤੋਂ ਬਾਅਦ ਤਾਂ ਇੰਨਾ ਕੁ ਜ਼ਿਆਦਾ ਕੰਮ ਜਿਹੜਾ ਇਕੱਠਾ ਹੋ ਗਿਆ ਨਾ, ਤੇ ਹਜੇ ਕਈ ਵਾਰ ਇਦਾਂ ਹੋ ਰਿਹਾ ਕਿ ਜਿਹੜੇ ਨੈਕਸਟ ਆਰਡਰ ਅਸੀਂ ਫੜ ਰਹੇ ਹਾਂ ਤਾਂ ਸਾਨੂੰ ਇਹ ਵੀ ਟੈਨਸ਼ਨ ਹੈ ਕਿ ਸਾਨੂੰ ਵਰਕਰ ਜਿਹੜੇ ਵਧਾਉਣੇ ਪੈ ਰਹੇ ਨੇ ਜੀ। ਤੇ thank you, ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਇੰਨਾ ਜ਼ਿਆਦਾ ਟਰਸਟ ਕਰਦੇ ਹੋ। ਔਰ ਕਾਫੀ ਫੋਨ ਕਾਲ ਔਰ ਜਿੰਨੇ ਵੀ ਭੈਣਾਂ ਨਵੀਆਂ ਆਉਂਦੀਆਂ ਨੇ, ਪਹਿਲਾਂ ਸਾਨੂੰ ਇਹੀ ਕਹਿੰਦੇ ਨੇ ਕਿ ਅਮਨ, ਤੁਹਾਡਾ ਫੈਬਰਿਕ ਐਂਡ ਤੁਹਾਡੀ ਜਿਹੜੀ ਸਟਿਚਿੰਗ ਹੈ ਬਹੁਤ ਵਧੀਆ ਲੱਗਦੀ ਹੈ। ਅੱਜ ਵੀ ਕਾਫੀ ਭੈਣਾਂ ਸਾਡੇ ਕੋਲ ਬੁਟੀਕ ਤੇ ਵਿਜ਼ਿਟ ਕੀਤਾ ਸੀ ਭੈਣਾਂ ਨੇ। ਔਰ ਇੱਕ ਗੱਲ ਹੋਰ, ਜਿੱਦਾਂ ਦਾ ਆਪਾਂ ਬੁਟੀਕ ਕੀਤਾ ਕਾਫੀ ਜ਼ਿਆਦਾ ਬਿਜ਼ੀ ਹੋ ਗਏ ਹਾਂ, ਕਿਉਂਕਿ ਅੱਗੇ ਸਿਰਫ ਆਨਲਾਈਨ ਕੰਮ ਦੀ ਟੈਨਸ਼ਨ ਹੁੰਦੀ ਸੀ, ਬਟ ਹੁਣ ਭੈਣਾਂ ਸਾਡੇ ਕੋਲ ਬੁਟੀਕ ਤੇ ਵਿਜ਼ਿਟ ਕਰਦੀਆਂ, ਉਹਨਾਂ ਨਾਲ ਗੱਲਬਾਤ ਕਰਨੀ ਹੈ ਨਾ, ਤੇ ਉਹਨਾਂ ਨੇ ਸਾਨੂੰ ਆਪਣੇ ਸਾਡੇ ਪ੍ਰਤੀ ਉਹਨਾਂ ਦਾ ਕੀ ਹੈ ਨਾ ਪਿਆਰ ਹੈ ਉਹ ਸਾਨੂੰ ਦੱਸਣਾ, ਔਰ ਸਾਡੇ ਸੂਟਾਂ ਬਾਰੇ ਸਪੈਸ਼ਲ ਜਦੋਂ ਉਹ ਗੱਲਾਂ ਕਰਦੇ ਨੇ, ਕਹਿੰਦੇ ਕਿ ਅਮਨ, ਵਾਕਈ ਜੋ ਤੁਸੀਂ ਬੁਟੀਕ ਤੇ ਵੀਡੀਓ ਦੇ ਵਿੱਚ ਦਿਖਾ ਰਹੇ ਹੋ, ਵਾਕਈ ਤੁਹਾਡੇ ਬੁਟੀਕ ਦੇ ਉੱਪਰ ਉਹੀ ਪਿਆ। ਤੇ thank you ਜੀ। ਅੱਜ ਵੀ ਬਹੁਤ ਖੁਸ਼ੀ ਹੋਈ ਜਦੋਂ ਭੈਣਾਂ ਸਾਡੇ ਕੋਲ ਆਈਆਂ ਤਾਂ ਉਹਨਾਂ ਨੇ ਕਿਹਾ ਕਿ ਤੁਹਾਡੀ ਸਟਿਚਿੰਗ ਐਂਡ ਤੁਹਾਡਾ ਵਰਕ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਤੇ ਅੱਜ ਜਿਹੜੇ ਸੂਟ ਦਿਖਾਏ ਨੇ ਕੁਝ ਇਸੇ ਤਰ੍ਹਾਂ ਦੇ ਨੇ, ਤੁਸੀਂ ਚੈੱਕ ਕਰੋ।
ਬਹੁਤ ਪਿਆਰੇ ਜੇ ਇਹਦਾ ਜਿਹੜਾ ਕਲਰ ਹੈ ਐਂਡ ਵਰਕ ਹੈ, ਬਹੁਤ ਸੋਹਣਾ ਜੀ, ਠੀਕ ਹੈ। ਲਓ, ਅਗਰ ਤੁਹਾਨੂੰ ਇਹ ਸੇਮ ਪਸੰਦ ਹੈ, ਸੇਮ ਮਿਲ ਜਾਏਗਾ, ਠੀਕ ਹੈ ਜੀ। ਤੇ ਦੁਪੱਟਾ ਇਹਦਾ ਬਹੁਤ ਪਿਆਰਾ, ਤੁਸੀਂ ਸਿਰ ਦੇ ਉੱਪਰ ਵੀ ਲੈ ਸਕਦੇ ਹੋ ਐਂਡ ਤੁਸੀਂ ਇੱਕ ਸਾਈਡ ਤੇ ਵੀ ਤੁਸੀਂ ਇਸ ਤਰੀਕੇ ਨਾਲ ਲੈ ਸਕਦੇ ਹੋ। ਬਹੁਤ ਸੋਹਣੀ ਸ਼ੇਡ ਹੈ ਜੀ ਇਹ ਵਾਲੀ। ਔਰ ਅਗਰ ਭੈਣਾਂ ਸਾਨੂੰ ਕੋਈ ਕੰਮ ਸੌਂਪਦੀਆਂ ਨੇ ਜ਼ਿੰਮੇਵਾਰੀ ਨਾਲ, ਤੇ ਆਪਾਂ ਪੂਰਾ ਧਿਆਨ ਨਾਲ ਉਹਨਾਂ ਦੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ। ਇਦਾਂ ਨਹੀਂ ਹੈਗਾ ਕਿ ਆਪਾਂ ਸੋਚਦੇ ਵੀ ਕੋਈ ਗੱਲ ਨਹੀਂ, ਹਨਾ, ਕਸਟਮਰ ਨੇ ਕੁਝ ਮਰਜ਼ੀ ਭੇਜ ਦਈਏ। ਨਹੀਂ ਜੀ, ਤੁਸੀਂ ਇੰਨੀ ਦੂਰ ਬੈਠੇ, ਸੱਤ ਸਮੁੰਦਰ ਪਾਰ ਬੈਠੇ ਸਾਡੇ ਤੇ ਟਰਸਟ ਕਰਦੇ ਹੋ ਤੇ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਤੁਹਾਡੇ ਵਿਸ਼ਵਾਸ ਤੇ ਖਰੇ ਉਤਰੀਏ ਔਰ ਤੁਹਾਨੂੰ ਵਧੀਆ ਚੀਜ਼ ਭੇਜੀਏ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ। ਲਓ, ਚੈੱਕ ਕਰੋ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਵਿਦਆਊਟ ਸਟਿਚਿੰਗ ਹੋ ਰਿਹਾ, ਠੀਕ ਹੈ ਜੀ। ਲਓ ਜੀ, ਇੱਕ ਤੁਹਾਨੂੰ ਪਹਿਲਾਂ ਸਕਿਨ ਕਲਰ ਦਿਖਾਇਆ ਸੀ, ਉਹਦੇ ਵਿੱਚ ਸੈਕਿੰਡ ਕਲਰ ਜਿਹੜਾ ਇਹ ਵਾਲਾ, ਉਹਨਾਂ ਨੇ ਸ਼ਾਇਦ ਇੱਕ ਘਰ ਦੇ ਵਿੱਚ ਦੋ ਸੂਟ ਦੇਣੇ ਸੀ ਤੇ ਇਸ ਕਰਕੇ ਉਹਨਾਂ ਨੇ ਕਲਰ ਥੋੜੇ ਚੇਂਜ ਕਰ ਲਿੱਤੇ ਨੇ, ਠੀਕ ਹੈ। ਸੇਮ ਹੀ ਫੈਬਰਿਕ ਤੇ ਬਣਿਆ, ਕਰੇਪ ਤੇ ਬਣਿਆ। ਤੁਹਾਨੂੰ ਪਹਿਲਾਂ ਸਕਿਨ ਕਲਰ ਦਿਖਾਇਆ ਸੀ ਤੇ ਇਹ ਸੈਕਿੰਡ ਜਿਹੜਾ ਹੈਗਾ ਬੜਾ ਹੀ ਪਿਆਰਾ, ਅਗਰ ਮੈਂ ਗੱਲ ਕਰਾਂ ਤੇ ਜਿਵੇਂ ਪੰਜਾਬੀ ਚ ਕਹਿੰਦੇ ਘੀਆ ਕਲਰ ਜਿਹਾ ਨਹੀਂ ਹੁੰਦਾ ਜਿਵੇਂ, ਬਹੁਤ ਸੋਹਣੀ ਪਿਸਤਾ ਦੀ ਸ਼ੇਡ ਹੈ ਜੀ, ਬਹੁਤ ਸੋਹਣਾ। ਤੇ ਦੁਪੱਟਾ ਵੀ ਸੇਮ ਹੀ ਬਣਿਆ ਹੋਇਆ, ਸਿਰਫ ਕਲਰ ਦਾ ਫਰਕ ਰਹੇਗਾ, ਠੀਕ ਹੈ। ਇਸ ਤਰੀਕੇ ਨਾਲ ਅਗਰ ਤੁਸੀਂ ਇਹ ਨਹੀਂ ਲਾਈਕ ਕਰ ਰਹੇ ਤਾਂ ਆਪਾਂ ਤੁਹਾਨੂੰ ਲਾਹ ਕੇ ਭੇਜ ਦਾਂਗੇ, ਠੀਕ ਹੈ ਜੀ। ਲਓ ਜੀ, ਪ੍ਰਾਈਸ ਉਹਨਾਂ ਦਾ ਇਹਨਾਂ ਦਾ ਸੇਮ ਹੀ ਰਹੇਗਾ, ਜਿਹੜਾ ਸਕਿਨ ਵਾਲਾ ਦਿਖਾਇਆ ਤੇ ਇਹ ਵਾਲਾ ਤੁਹਾਨੂੰ ਦਿਖਾਇਆ। ਬਹੁਤ ਹੀ ਪਿਆਰਾ ਜਿਹਾ ਕਰੇਪ ਫੈਬਰਿਕ ਦੇ ਉੱਪਰ ਬਣਿਆ ਹੋਇਆ, ਬਹੁਤ ਨੀਟ ਐਂਡ ਕਲੀਨ ਜਿਹੜਾ ਇਹਦੇ ਉੱਪਰ ਕੰਮ ਹੈ। ਦੇਖੋ, ਇੱਕ ਵੀ ਕੋਈ ਜ਼ਰੀ, ਕੋਈ ਸਿੱਪੀ ਇੱਧਰ ਉੱਧਰ ਨਹੀਂ ਘੁੰਮ ਰਹੀ ਹੈਗੀ। ਬਹੁਤ ਸੋਹਣਾ ਕੰਮ ਜਿਹੜਾ ਕੀਤਾ ਹੋਇਆ। ਕਰੇਪ ਦੀ ਬਾਟਮ ਹੈ, ਸੈਮੀ ਚਨੌਨ ਦਾ ਦੁਪੱਟਾ ਲੱਗਿਆ ਹੋਇਆ, ਠੀਕ ਹੈ। ਅਗਰ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾ ਕੇ ਮੰਗਾਉਣਾ ਚਾਹੁੰਦੇ ਹੋ, ਠੀਕ ਹੈ, ਕਿਉਂਕਿ ਇਹ ਤਾਂ ਭੈਣ ਨੇ ਅੱਗੇ ਗਿਫਟ ਕਰਨੇ ਨੇ, ਤੇ ਅਗਰ ਤੁਸੀਂ ਸਾਡੇ ਤੋਂ ਸਟਿਚਿੰਗ ਕਰਾਉਣੀ ਕਿ ਅਮਨ ਸਾਨੂੰ ਇਹ ਸੂਟ ਪਸੰਦ ਆ ਗਿਆ, ਸਾਡਾ ਸਟਿਚ ਕਰ ਦਿਓ, ਤਾਂ ਸੇਮ ਮਿਲ ਜਾਣਗੇ ਤੁਹਾਨੂੰ। ਤੇ ਤੁਸੀਂ ਦੁਪੱਟਾ ਅਗਰ ਤੁਸੀਂ ਲਾਈਕ ਕਰਦੇ ਹੋ ਪਿਓਰ ਦਾ ਤਾਂ ਤੁਸੀਂ ਪਿਓਰ ਦਾ ਕਰਵਾ ਲਓ, ਸੈਮੀ ਦਾ ਤੁਸੀਂ ਕਟਵਾ ਦਿਓ, ਥੋੜੀ ਜਿਹੀ ਪ੍ਰਾਈਸ ਜਿਹੜੀ ਵੱਧ ਜਾਏਗੀ, ਠੀਕ ਹੈ ਜੀ। ਲਓ ਜੀ, ਇਹ ਵੀ ਸੂਟ ਮੈਨੂੰ ਬਹੁਤ ਪਸੰਦ ਹੈ। ਆ ਦੇਖੋ, ਇਹ ਪੈਕ ਕੀਤਾ ਪਿਆ ਸੀ ਤੇ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਹੀ ਦਈਏ, ਹਨਾ। ਲਓ ਜੀ, ਚੈੱਕ ਕਰੋ, ਪਹਿਲਾਂ ਤਾਂ ਬਿਲਕੁਲ ਜਿਹੜਾ ਵਰਕ ਹੈ ਉਹ ਨੇੜੇ ਤੋਂ ਚੈੱਕ ਕਰੋ ਵੀ ਕਿੰਨਾ ਸਾਫ ਸੁਥਰਾ ਕੰਮ ਕੀਤਾ ਗਿਆ, ਠੀਕ ਹੈ ਜੀ। ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ, ਤੁਹਾਡੀ ਕਿੰਨੀ ਵੀ ਲੈਂਥ ਹੈ ਤੁਹਾਡਾ ਸੂਟ ਜਿਹੜਾ ਆਰਾਮ ਨਾਲ ਬਣ ਜਾਏਗਾ। ਇਸ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਕੰਮ ਮਿਲੇਗਾ, ਠੀਕ ਹੈ। ਦੇਖੋ ਜੀ, ਇਸ ਤਰੀਕੇ ਨਾਲ ਬਹੁਤ ਸੋਹਣਾ ਕੰਮ ਹੈ, ਹੈਂਡ ਦਾ ਕੰਮ ਹੈ, ਜਰੀ ਦਾ ਕੰਮ ਹੈ, ਵਿੱਚ ਆਰੀ ਦਾ ਕੰਮ ਹੈ। ਬਹੁਤ ਪਿਆਰਾ ਜਿਹਾ ਔਰ ਬਹੁਤ ਸੋਹਣਾ ਸੂਟ ਹੈ। ਇਹਨੂੰ ਸਟਿਚਿੰਗ ਸਾਡੇ ਅਕੋਰਡਿੰਗ ਕਰਵਾ ਲਓ ਤਾਂ ਬਹੁਤ ਸੋਹਣਾ ਬਣ ਜਾਣਾ, ਠੀਕ ਹੈ ਜੀ।
ਇਸ ਤਰੀਕੇ ਨਾਲ ਬਾਹਾਂ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖੋ ਬਹੁਤ ਪਿਆਰਾ ਜਿਹਾ। ਔਰ ਇਹ ਵੀ ਆਪਾਂ ਜਿਹੜਾ ਸ਼ਿਮਰ ਦੇ ਉੱਪਰ, ਆਪਾਂ ਨਹੀਂ ਸੌਰੀ, ਸ਼ਿਮਰ ਦੇ ਉੱਪਰ ਇਹ ਰੈਡੀ ਹੋਇਆ ਹੋਇਆ। ਮੇਰਾ ਧਿਆਨ ਬਾਰ-ਬਾਰ ਇੱਧਰ ਚਲਾ ਜਾਂਦਾ ਕਿ ਆਪਾਂ ਖੁਦ ਰੈਡੀ ਕੀਤਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਣਾ ਸਾਰਾ ਕੰਮ ਹੀ ਇਹੀ ਹੈ ਕਿ ਆਪਾਂ ਖੁਦ ਜਿਹੜੇ ਸੂਟ ਰੈਡੀ ਕਰਦੇ ਹਾਂ। ਇਹ ਜਿਹੜੀਆਂ ਭੈਣਾਂ ਨਵੀਆਂ ਆਈਆਂ, ਆਪਾਂ ਉਹਨਾਂ ਦੀ ਜਾਣਕਾਰੀ ਵਾਸਤੇ ਤੁਹਾਨੂੰ ਦੱਸ ਰਹੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਸ਼ਰਟ ਦੇ ਉੱਪਰ ਕੰਮ ਰਹੇਗਾ, ਫੁੱਲ ਹੈਵੀ ਸ਼ਰਟ ਰਹੇਗੀ, ਠੀਕ ਹੈ। ਸ਼ਿਮਰ ਫੈਬਰਿਕ ਦੇ ਉੱਪਰ ਆਪਾਂ ਇਹ ਰੈਡੀ ਸ਼ਿਮਰ ਦੀ ਰਹੇਗੀ, ਬਹੁਤ ਸੋਹਣੀ। ਔਰ ਤੁਹਾਨੂੰ ਪਤਾ ਜੀ ਪਾਰਟੀ ਦੇ ਵਿੱਚ, ਵਿਆਹ ਸ਼ਾਦੀ ਦੇ ਵਿੱਚ ਐਦਾਂ ਦੇ ਸੂਟ ਹੀ ਜਿਹੜੇ ਚੰਗੇ ਲੱਗਦੇ ਨੇ, ਥੋੜੀ ਸ਼ਾਈਨ ਹੋਵੇ, ਫੈਬਰਿਕ ਥੋੜਾ ਸੋਬਰ ਜਿਹਾ ਹੋਵੇ। ਕਲਰ ਬੜੇ ਪਿਆਰੇ ਨੇ ਜੀ ਇਹ ਵਾਲੇ। ਔਰ ਅੱਜ ਕੱਲ੍ਹ ਡਾਰਕ ਸ਼ੇਡਾਂ ਜਿਹੜੀਆਂ ਨੇ ਬਹੁਤ ਘੱਟ ਲਾਈਕ ਕਰ ਰਹੇ ਨੇ, ਤੇ ਇਸ ਕਰਕੇ ਲਾਈਟ ਸ਼ੇਡ ਦੇ ਉੱਪਰ ਹੀ ਜਿਹੜਾ ਕੰਮ ਹੈ ਉਹ ਜ਼ਿਆਦਾ ਹੋ ਰਿਹਾ। ਲਓ ਜੀ, ਇਹਦਾ ਵੀ ਦੁਪੱਟਾ ਜਿਹੜਾ ਬਹੁਤ ਹੀ ਪਿਆਰਾ ਇਸ ਤਰੀਕੇ ਨਾਲ, ਠੀਕ ਹੈ। ਦੁਪੱਟਾ ਚੈੱਕ ਕਰੋ, ਬਹੁਤ ਪਿਆਰਾ ਦੁਪੱਟੇ ਦੇ ਉੱਪਰ ਕੰਮ ਹੋਇਆ, ਕਟ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਫੋਰ ਸਾਈਡ ਇਸ ਤਰ੍ਹਾਂ ਬਹੁਤ ਸੋਹਣੇ ਕੋਨਿਆਂ ਦੇ ਉੱਪਰ ਫਲਾਵਰ ਬਣੇ ਹੋਏ ਨੇ ਔਰ ਦੁਪੱਟਾ ਵੀ ਸ਼ਿਮਰ ਦਾ ਰਹੇਗਾ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਠੀਕ ਹੈ ਜੀ। ਕਿਸੇ ਤਰ੍ਹਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਬੜਾ ਹੀ ਸੌਫਟ ਹੈ, ਤੁਸੀਂ ਦੇਖ ਸਕਦੇ ਹੋ। ਔਰ ਫਾਈਨ ਕੁਆਲਿਟੀ ਦਾ ਇਹ ਵਾਲਾ ਫੈਬਰਿਕ ਰਹੇਗਾ, ਠੀਕ ਹੈ। ਇਦਾਂ ਨਹੀਂ ਹੈਗਾ ਕਿ ਅਗਰ ਸ਼ਾਪ ਵਾਲੇ ਸੂਟ ਨੇ ਤੁਹਾਨੂੰ ਕੁਝ ਇਦਾਂ ਦਾ ਹੀ ਹੈ ਨਾ ਦਿਖਾ ਦੇਣਾ, ਨਹੀਂ ਜੀ। ਹਾਂ, ਇਹ ਵੀ ਸੂਟ ਆਪਾਂ ਤੁਹਾਨੂੰ ਦਿਖਾ ਦਿੱਤਾ ਹੈ ਕਿ ਦੁਪੱਟਾ ਵੀ ਇਹਦਾ ਸ਼ਿਮਰ ਦਾ ਰਹੇਗਾ, ਫੋਰ ਸਾਈਡ ਇਸ ਤਰ੍ਹਾਂ ਵਰਕ ਰਹੇਗਾ। ਬਹੁਤ ਪਿਆਰੇ ਜਿਹੇ ਸੂਟ ਨੇ ਜੀ, ਸਰਦਾਰੀ ਜਿਹੇ ਕਲਰ ਤੁਹਾਨੂੰ ਦਿਖਾਏ ਨੇ, ਠੀਕ ਹੈ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਪਸੰਦ ਹੈ, ਤੁਸੀਂ ਵੀ ਅੱਗੇ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ ਜਾਂ ਆਪਣੇ ਲਈ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਕੋਈ ਮਾੜੇ ਨਹੀਂ ਹੈਗੇ, ਬਹੁਤ ਸੋਹਣੇ ਆ, ਬਹੁਤ ਸੋਹਣੀ ਪ੍ਰਾਈਸ ਦੇ ਵਿੱਚ ਹੈ। ਅਗਰ ਆਪਾਂ ਇਹ ਖੁਦ ਆਪਾਂ ਕਸਟਮਾਈਜ਼ ਕਰਦੇ ਆ ਤਾਂ ਕਾਫੀ ਜ਼ਿਆਦਾ ਇਹਦੀ ਪ੍ਰਾਈਸ ਹੋ ਜਾਣੀ ਹੈ। ਤੁਹਾਨੂੰ ਪਤਾ ਹੀ ਸਭ ਨੂੰ, ਤੁਸੀਂ ਬਣਵਾਉਂਦੇ ਹੀ ਹੋ ਸਾਡੇ ਤੋਂ ਸੂਟ, ਹਨਾ, ਕਿਤੋਂ ਵੀ ਤੁਸੀਂ ਬਣਵਾਉਂਦੇ, ਤੁਹਾਨੂੰ ਪਤਾ ਜਦੋਂ ਆਪਾਂ ਖੁਦ ਕਸਟਮਾਈਜ਼ ਕਰਦੇ ਆ ਤਾਂ ਆਪਣੇ ਅਕੋਰਡਿੰਗ ਫੈਬਰਿਕ ਲਗਾਉਂਦੇ ਆ, ਆਪਣੇ ਅਕੋਰਡਿੰਗ ਵਰਕ ਕਰਵਾਉਂਦੇ ਆ, ਆਪਣੇ ਅਕੋਰਡਿੰਗ ਜਿਹੜਾ ਵਰਕ ਦਾ ਮਟੀਰੀਅਲ ਉਹ ਆਪਾਂ ਸੈੱਟ ਕਰਵਾਉਂਦੇ ਆ, ਤਾਂ ਉੱਥੇ ਕਿਤੇ ਨਾ ਕਿਤੇ ਤੁਹਾਨੂੰ ਪਤਾ ਥੋੜਾ ਆਪਾਂ ਵਧੀਆ ਚੀਜ਼ ਹੀ ਐਡ ਕਰਵਾਉਂਦੇ ਆ। ਤੇ ਬਟ ਇਹ ਵੀ ਸੂਟ ਬਹੁਤ ਸੋਹਣੇ ਨੇ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਔਰ ਆਪਣੇ ਸੂਟ ਜਿਹੜਾ ਸਾਡੇ ਤੋਂ ਬਾਈ ਕਰ ਸਕਦੇ ਹੋ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤੇ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਆ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।